ਦੁਕਾਨਦਾਰ ਦੇ ਖਾਤੇ ਦੇ ਵਿੱਚ ਆਏ ਗਲਤੀ ਦੇ ਨਾਲ ਲੱਖਾਂ ਰੁਪਏ, ਦੁਕਾਨਦਾਰ ਨੇ ਨਹੀਂ ਕੀਤੀ ਬੇਈਮਾਨੀ, ਸਗੋਂ ਦਿਖਾਈ ਇਮਾਨਦਾਰੀ। ਜੀ ਹਾਂ, ਅਸੀਂ ਅੱਜ ਤੁਹਾਡੇ ਨਾਲ ਇੱਕ ਅਜਿਹਾ ਵਾਕਿਆ ਸਾਂਝਾ ਕਰਨ ਜਾ ਰਹੇ ਹਾਂ ਜਿਸ ਦੇ ਵਿੱਚ ਇਮਾਨਦਾਰੀ ਦੀ ਮਿਸਾਲ ਸਪਸ਼ਟ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਇੱਕ ਦੁਕਾਨਦਾਰ ਦੇ ਖਾਤੇ ਦੇ ਵਿੱਚ ਗਲਤੀ ਦੇ ਨਾਲ ਤਿੰਨ ਲੱਖ ਰੁਪਏ ਆ ਜਾਂਦੇ ਨੇ। ਉਸਨੇ ਮਨ ਵਿੱਚ ਕੋਈ ਬੇਈਮਾਨੀ ਨਹੀਂ ਆਈ, ਬਲਕਿ ਉਸਨੇ ਇਮਾਨਦਾਰੀ ਦਿਖਾਈ ਤੇ ਨਾਲ ਹੀ ਇਹ ਜਿਹੜੇ ਤਿੰਨ ਲੱਖ ਰੁਪਏ ਸਨ ਉਹ ਬੈਂਕ ਨੂੰ ਵਾਪਸ ਕਰ ਦਿੱਤੇ ਨੇ। ਜੀ ਹਾਂ, ਜਿਸ ਜ਼ਮਾਨੇ ਦੇ ਵਿੱਚ ਲੋਕ ਪੈਸੇ ਦੀ ਖਾਤਰ ਕਿਸੇ ਵੀ ਹੱਦ ਤੱਕ ਡਿੱਗ ਜਾਂਦੇ ਨੇ, ਇੱਥੋਂ ਤੱਕ ਕਿ ਭਰਾ ਭਰਾ ਦਾ ਕਤਲ ਕਰ ਦਿੰਦਾ ਹੈ ਪੈਸੇ ਦੀ ਖਾਤਰ, ਇਸ ਜ਼ਮਾਨੇ ਦੇ ਵਿੱਚ ਅਗਰ ਕੋਈ ਇੰਨੀ ਵੱਡੀ ਇਮਾਨਦਾਰੀ ਦਿਖਾਉਂਦਾ ਤਾਂ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਮਿਸਾਲ ਹੈ। ਜੀ ਹਾਂ, ਇਹੀ ਮਿਸਾਲ ਅਸੀਂ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਇੱਕ ਵਿਅਕਤੀ ਜਿਹੜਾ ਕਿ ਦੁਕਾਨਦਾਰ ਸੀ, ਕੋਈ ਦੁਕਾਨ ਚਲਾਉਂਦਾ ਸੀ, ਉਸ ਦੇ ਖਾਤੇ ਦੇ ਵਿੱਚ ਬੈਂਕ ਅਧਿਕਾਰੀਆਂ ਦੇ ਵੱਲੋਂ ਗਲਤੀ ਦੇ ਨਾਲ ਤਿੰਨ ਲੱਖ ਰੁਪਏ ਟਰਾਂਸਫਰ ਹੋ ਗਏ। ਇਸ ਤੋਂ ਬਾਅਦ ਬੈਂਕ ਅਧਿਕਾਰੀਆਂ ਨੇ ਇਸ ਦੁਕਾਨਦਾਰ ਨੂੰ ਫੋਨ ਕਰਕੇ ਦੱਸਿਆ ਕਿ ਉਸ ਦੇ ਖਾਤੇ ਦੇ ਵਿੱਚ ਗਲਤੀ ਦੇ ਨਾਲ ਤਿੰਨ ਲੱਖ ਰੁਪਏ ਟਰਾਂਸਫਰ ਹੋ ਗਏ ਨੇ, ਇਸ ਕਰਕੇ ਇਹ ਦੁਕਾਨਦਾਰ ਬੈਂਕ ਨੂੰ ਇਹ ਤਿੰਨ ਲੱਖ ਰੁਪਏ ਵਾਪਸ ਕਰ ਦੇਵੇ। ਤਾਂ ਇਸ ਵਿਅਕਤੀ ਨੇ ਤੁਰੰਤ ਕਿਹਾ ਕਿ ਉਹ ਵਾਕਿਆ ਹੀ ਇਹ ਪੈਸੇ ਜਿਹੜੇ ਨੇ ਉਹ ਬੈਂਕ ਅਧਿਕਾਰੀਆਂ ਨੂੰ ਵਾਪਸ ਕਰ ਦੇਵੇਗਾ, ਕਿਉਂਕਿ ਇਹਨਾਂ ਪੈਸਿਆਂ ਤੇ ਉਸ ਦਾ ਕੋਈ ਅਧਿਕਾਰ ਨਹੀਂ ਹੈ। ਨਾਲ ਹੀ ਇਸ ਵਿਅਕਤੀ ਨੇ ਇਹ ਵੀ ਗੱਲ ਆਖੀ ਹੈ ਕਿ ਜੇਕਰ ਬੈਂਕ ਅਧਿਕਾਰੀਆਂ ਦਾ ਫੋਨ ਨਾ ਵੀ ਆਉਂਦਾ ਤਾਂ ਤਾਂ ਵੀ ਉਹ ਇਹ ਪੈਸੇ ਬੈਂਕ ਨੂੰ ਵਾਪਸ ਕਰਕੇ ਆਉਂਦਾ, ਕਿਉਂਕਿ ਇਹ ਪੈਸੇ ਉਸ ਦੇ ਨਹੀਂ ਸਨ, ਬਲਕਿ ਗਲਤੀ ਦੇ ਨਾਲ ਬੈਂਕ ਅਧਿਕਾਰੀਆਂ ਦੇ ਕੋਲੋਂ ਉਸ ਦੇ ਖਾਤੇ ਦੇ ਵਿੱਚ ਟਰਾਂਸਫਰ ਹੋ ਗਏ ਸਨ। ਤਾਂ ਇਸ ਵਿਅਕਤੀ ਨੇ ਤੁਰੰਤ ਹੀ ਇਹ ਜਿਹੜੇ ਰਕਮ ਸੀ ਉਹ ਬੈਂਕ ਨੂੰ ਵਾਪਸ ਕਰ ਦਿੱਤੀ। ਬੈਂਕ ਅਧਿਕਾਰੀਆਂ ਨੇ ਇਸ ਦਾ ਧੰਨਵਾਦ ਕੀਤਾ। ਦੱਸ ਦਈਏ ਕਿ ਇਸ ਵਿਅਕਤੀ ਦਾ ਨਾਮ ਚੰਦਰ ਸ਼ੇਖਰ ਗਰਗ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਇੱਕ ਦੁਕਾਨ ਚਲਾਉਂਦਾ ਹੈ, ਉਸ ਦਾ ਛੋਟਾ ਜਿਹਾ ਇਹ ਕਾਰੋਬਾਰ ਹੈ। ਬੈਂਕ ਦੇ ਵੱਲੋਂ ਗਲਤੀ ਦੇ ਨਾਲ ਉਸ ਦੇ ਖਾਤੇ ਦੇ ਵਿੱਚ ਤਿੰਨ ਲੱਖ ਰੁਪਏ ਟਰਾਂਸਫਰ ਹੋ ਗਏ ਸਨ, ਤਾਂ ਉਸਨੇ ਇਮਾਨਦਾਰੀ ਦਿਖਾਉਂਦੇ ਹੋਏ ਤੁਰੰਤ ਹੀ ਇਹ ਪੈਸੇ ਬੈਂਕ ਨੂੰ ਵਾਪਸ ਕਰ ਦਿੱਤੇ ਨੇ। ਸੋ ਇੱਥੇ ਕਾਬਿਲੇ ਗੌਰ ਹੈ ਕਿ ਇਹ ਉਹ ਜ਼ਮਾਨਾ ਚੱਲ ਰਿਹਾ ਹੈ ਜਿੱਥੇ ਪੈਸੇ ਦੀ ਖਾਤਰ ਲੋਕ ਕੁਝ ਵੀ ਕਰ ਜਾਂਦੇ ਨੇ, ਦੂਜਿਆਂ ਨੂੰ ਮਾਰ ਤੱਕ ਮੁਕਾਉਂਦੇ ਨੇ, ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਨੇ ਜਿਨ੍ਹਾਂ ਦੇ ਵਿੱਚ ਕਿਸੇ ਦਾ ਚਾਹੇ ਪਰਿਵਾਰ ਉੱਜੜ ਵੀ ਜਾਵੇ ਤਾਂ ਲੋਕ ਬਹੁਤਾ ਗੌਰ ਨਹੀਂ ਕਰਦੇ, ਸਿਰਫ ਆਪਣਾ ਫਾਇਦਾ ਦੇਖਦੇ ਨੇ। ਇਸ ਜ਼ਮਾਨੇ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਬੜੇ ਹੀ ਆਰਾਮ ਦੇ ਨਾਲ ਤੇ ਬਿਨਾਂ ਕੋਈ ਖਰਾਬੀ ਕੀਤਿਆਂ ਬੈਂਕ ਨੂੰ ਤਿੰਨ ਲੱਖ ਰੁਪਏ ਵਾਪਸ ਕਰ ਦਿੱਤੇ ਗਏ ਨੇ, ਜਿਹੜੇ ਕਿ ਉਸਦੇ ਖਾਤੇ ਦੇ ਵਿੱਚ ਗਲਤੀ ਦੇ ਨਾਲ ਟਰਾਂਸਫਰ ਹੋ ਗਏ ਸਨ। ਇਹ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡੀ ਮਿਸਾਲ ਹੈ ਤੇ ਲੋਕਾਂ ਨੂੰ ਵੀ ਇਮਾਨਦਾਰੀ ਦੇ ਰਾਹ ਤੇ ਚੱਲਣ ਦੇ ਲਈ ਪ੍ਰੇਰਨਾ ਦਿੰਦਾ ਹੈ ਇਹ ਵਾਕਿਆ, ਇਹ ਘਟਨਾ। ਸੋ ਇਹ ਵਿਅਕਤੀ ਅ, ਜਿਸ ਦੇ ਖਾਤੇ ਦੇ ਵਿੱਚ ਬੈਂਕ ਅਧਿਕਾਰੀਆਂ ਦੇ ਵੱਲੋਂ ਗਲਤੀ ਦੇ ਨਾਲ ਤਿੰਨ ਲੱਖ ਰੁਪਏ ਟਰਾਂਸਫਰ ਹੋ ਗਏ ਸਨ, ਉਸਨੇ ਬੈਂਕ ਜਾ ਕੇ ਇਹ ਪੈਸੇ ਵਾਪਸ ਕਰ ਦਿੱਤੇ ਨੇ। ਉਸਨੇ ਕਿਹਾ ਹੈ ਕਿ ਇਸ ਤੇ ਉਹਨਾਂ ਦਾ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਇਹ ਪੈਸੇ ਉਸ ਵਿਅਕਤੀ ਦੇ ਨਹੀਂ ਸਨ, ਬੈਂਕ ਦਾ ਹੀ ਹੱਕ ਬਣਦਾ ਹੈ ਤੇ ਜਿਸ ਦੇ ਇਹ ਪੈਸੇ ਨੇ ਬੈਂਕ ਅਧਿਕਾਰੀ ਉਸ ਦੇ ਖਾਤੇ ਦੇ ਵਿੱਚ ਟਰਾਂਸਫਰ ਕਰ ਦੇਣ। ਸੋ ਇਸ ਜ਼ਮਾਨੇ ਦੇ ਵਿੱਚ ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਇਮਾਨਦਾਰੀ ਦੀ ਮਿਸਾਲ ਹੈ।
ਅਸੀਂ ਅ, ਜਦੋਂ ਅ, ਸਾਨੂੰ ਪਤਾ ਲੱਗਿਆ ਤੇ ਇਹਨਾਂ ਨੂੰ ਫੋਨ ਕੀਤਾ। ਫੋਨ ਕਰਨ ਤੇ ਇਹ ਕਹਿੰਦੇ ਵੀ ਸਾਡੇ ਕੋਲੋਂ ਆ ਕੇ ਵਾਪਸ ਲੈ ਜਾਓ, ਕੋਈ ਗੱਲ ਨਹੀਂ। ਇਮਾਨਦਾਰੀ ਇਹਨਾਂ ਨੇ ਬਹੁਤ ਅੱਛੀ ਇਮਾਨਦਾਰੀ ਦਿਖਾਈ ਹੈ ਤੇ ਜਦੋਂ ਅਸੀਂ ਆਏ, ਇਹਨਾਂ ਨੇ ਸਾਨੂੰ ਪੇਮੈਂਟ ਵਾਪਸ ਦੇ ਦਿੱਤੀ, ਜੋ ਕਿ ਜਿਹਦੀ ਹੈਗੀ ਸੀ ਅਸੀਂ ਉਹਦੇ ਅਕਾਊਂਟ 'ਚ ਪਾ ਸਕੀਏ।
ਕਿਵੇਂ ਵਾਪਸ ਕੀਤੇ?
ਤਿੰਨ ਲੱਖ ਰੁਪਈਆ ਕੈਸ਼ ਆਇਆ ਸੀ ਆਪਣੇ ਕੋਲ ਜੀ। ਸੇ ਮੇਰੇ ਕਰੰਟ ਅਕਾਊਂਟ 'ਚ ਤਿੰਨ ਲੱਖ ਰੁਪਏ ਬੈਂਕ ਵਾਲੇ ਤੋਂ ਗਲਤੀ ਨਾਲ ਜਮ੍ਹਾਂ ਹੋ ਗਿਆ ਸੀਗਾ ਅਤੇ ਉਹਨਾਂ ਦਾ ਮੈਡਮ ਦਾ ਫੋਨ ਆਉਣ 'ਤੇ ਆਪਾਂ ਉਹਨਾਂ ਨੂੰ ਯੈਸ ਕਰਤੀ ਸੀ। ਉਹਨਾਂ ਦੇ ਅੱਜ ਬੰਦੇ ਆਏ ਵੇ ਨੇ, ਆਪਾਂ ਉਹਨਾਂ ਨੂੰ ਪੇਮੈਂਟ ਵਾਪਸ ਕਰਤੀ ਹੈ ਅਤੇ ਤਿੰਨ ਲੱਖ ਰੁਪਏ ਜੀ।
ਕਿੰਨੀ ਪੇਮੈਂਟ ਸੀ? ਵਾਪਸ ਕਰਤੀ ਜੀ?
ਹਾਂਜੀ, ਵਾਪਸ ਕਰਤੀ ਹੈ।
ਕਿਵੇਂ ਜਦੋਂ ਤੁਹਾਡੇ ਮੈਸੇਜ ਆਇਆ ਤਿੰਨ ਲੱਖ ਦਾ, ਤਾਂ ਕਿਵੇਂ ਦਾ ਲੱਗਿਆ ਤੁਹਾਨੂੰ ਵੀ ਇਹ ਇੱਕੋ ਦਮ ਕਿਵੇਂ ਆ ਗਈ ਪੇਮੈਂਟ?
ਪਹਿਲਾਂ ਤਾਂ ਮੈਂ ਦੇਖਿਆ ਵੀ ਇਹ ਪੇਮੈਂਟ ਜਮ੍ਹਾਂ ਕਰਵਾਈ ਹੈ ਕਿਸੇ ਨੇ, ਕੀ ਐਂਟਰੀ ਇਹਦੇ ਵਿੱਚੋਂ ਦੇਖੀਏ। ਜਦੋਂ ਮੈਂ ਐਂਟਰੀ ਬੈਂਕ ਖੋਲ੍ਹ ਕੇ ਦੇਖਿਆ ਤਾਂ ਜੀ ਕੈਸ਼ ਜਮ੍ਹਾਂ ਹੋਇਆ ਹੋਇਆ ਸੀਗਾ। ਅੰਡਰਸਟੁੱਡ ਸੀ ਸਰ ਵੀ ਕਿਸੇ ਨੇ ਗਲਤੀ ਨਾਲ ਜਮ੍ਹਾਂ ਹੋ ਗਿਆ। ਇਸ ਕਰਕੇ ਫਿਰ ਮੈਂ ਮੈਡਮ ਜੀ, ਮੈਂ ਦੁਕਾਨ 'ਤੇ ਇਕੱਲਾ ਸੀਗਾ, ਇਸ ਕਰਕੇ ਜਾ ਨਹੀਂ ਸਕਿਆ। ਮੈਨੂੰ ਪਤਾ ਸੀ ਮੈਡਮ ਦਾ ਫੋਨ ਆਈ ਜਾਣਾ ਜੀ। ਉਹਨਾਂ ਦਾ ਫੋਨ ਆ ਗਿਆ ਉਹਨਾਂ ਦਾ, ਆਪਾਂ ਨੇ ਉਹਨਾਂ ਨੂੰ ਪੇਮੈਂਟ ਵਾਪਸ ਕਰਤੀ।
ਦੇਖਿਆ ਜਾਵੇ ਅੱਜ ਕੱਲ੍ਹ ਜਿਵੇਂ ਕਿਸੇ ਦੇ ਖਾਤੇ 'ਚ ਪੈਸੇ ਆ ਜਾਂਦੇ ਨੇ, ਕੋਈ ਵਾਪਸ ਨਹੀਂ ਕਰਦਾ, ਅਤੇ ਇਮਾਨਦਾਰੀ ਤੁਸੀਂ ਮਿਸਾਲ ਪੈਦਾ ਕੀਤੀ ਹੈ। ਹੋਰ ਕੀ ਕਹਿਣਾ ਚਾਹੁੰਦੇ, ਮੈਸੇਜ ਦੇਣਾ ਚਾਹੁੰਦੇ?
ਮੈਸੇਜ ਕਿਤਨੇ?
ਨਹੀਂ ਸਰ, ਤਾਂ ਆਪਣੇ ਪੈਸੇ ਨਹੀਂ ਹੈਗੇ ਜੀ, ਇਮਾਨਦਾਰੀ ਆਪਾਂ ਰੱਖਣੀ ਹੋਈ ਹੈ। ਜੇ ਆਪਾਂ ਰੱਖਾਂਗੇ, ਸਾਰੇ ਦੁਨੀਆ ਰੱਖੂਗੀ। ਆਪਣੇ ਨਾਲ ਵੀ ਕੱਲ੍ਹ ਨੂੰ ਗਲਤੀ ਹੋ ਸਕਦੀ ਹੈ, ਠੀਕ ਹੈ ਨਾ? ਆਪਾਂ ਜੇ ਇਮਾਨਦਾਰੀ ਚਾਹੁੰਦੇ ਹਾਂ ਤਾਂ ਇਹ ਚਾਹੁੰਦੇ ਵੀ ਸਾਡੇ ਨਾਲ ਵੀ ਇਮਾਨਦਾਰ ਰਹੇ ਬੰਦਾ ਅਤੇ ਇਸ ਤਰ੍ਹਾਂ ਦੀ ਗੱਲ ਨਹੀਂ, ਜਿਹੜੀ ਪੇਮੈਂਟ ਜਿਹਦੀ ਹੈਗੀ ਉਹਦੇ ਖਾਤੇ 'ਚ ਜਾਵੇ ਜੀ, ਆਪਾਂ ਨੂੰ ਉਹਦੇ ਵਿੱਚ ਕੋਈ ਉਹ ਨਹੀਂ ਹੈਗੀ। ਆਪਾਂ ਪੇਮੈਂਟ ਆਈ ਸੀ, ਆਪਾਂ ਵਾਪਸ ਕਰਤੀ ਹੈ।